ਅੱਜ ਦਾ ਇਹ ਕਾਰਜਕ੍ਰਮ ਸ਼ਨੀ ਦੇਵ ਮੰਦਿਰ ਦੇ ਵਿੱਚ ਧਰਮਪੁਰਾ ਕਲੋਨੀ ਰੱਖਿਆ ਗਿਆ ਹੈ। ਇਹਦਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਅਯੁੱਧਿਆ ਤੋਂ ਅਕਸ਼ਤ ਪਾਤਰ ਕਲਸ਼ ਜਿਹੜੇ ਆਏ ਦੇ ਸੀ, ਉਹਨਾਂ ਅਕਸ਼ਤਾਂ ਨੂੰ ਹੋਰ 35 ਅਕਸ਼ਤ ਕਲਸ਼ਾਂ ਦੇ ਰੂਪ ਦੇ ਵਿੱਚ ਬਦਲ ਕੇ ਤੇ ਬਟਾਲੇ ਜ਼ਿਲ੍ਹੇ ਦੇ ਵਿੱਚ, ਜਿਸ ਤਰ੍ਹਾਂ ਕਿ ਕਾਦੀਆਂ ਪੈਂਦਾ ਹੈ, ਫਤਿਹਗੜ੍ਹ ਚੂੜੀਆਂ ਹੈ, ਡੇਰਾ ਬਾਬਾ ਨਾਨਕ ਹੈ, ਸ਼੍ਰੀ ਹਰਗੋਬਿੰਦਪੁਰ ਹੈ, ਬਟਾਲੇ ਦੇ ਅੰਨੀਆਂ ਸੰਸਥਾਵਾਂ, ਮੰਦਰ ਜਿਹੜੇ ਨੇ, ਸਾਰਿਆਂ ਨੂੰ ਅੱਜ ਇੱਥੇ ਸ਼ਨੀ ਦੇ ਮੰਦਰ ਸੱਦ ਕੇ ਤੇ ਸਾਰਿਆਂ ਨੂੰ ਹਵਨ ਯੱਗ ਕਰਨ ਤੋਂ ਬਾਅਦ ਜਿਹੜੇ ਅਕਸ਼ਤ ਕਲਸ਼ ਦਿੱਤੇ ਗਏ ਨੇ। ਇਹਨੂੰ ਅਸੀਂ ਸੱਦੇ ਦੇ ਰੂਪ ਦੇ ਵਿੱਚ ਲਈਏ। ਮੇਰੀ ਤੇ ਇਹ ਬੇਨਤੀ ਹੈ ਕਿ ਜਿਹੜਾ ਇੱਕ ਇਹਦੇ ਨਾਲ ਸੱਦਾ ਪੱਤਰ ਹੈ ਤੇ ਨਾਲ ਇੱਕ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਜੋ ਮੰਦਰ ਦਾ ਚਿੱਤਰ ਹੈ, ਇਹਨੂੰ ਅਸੀਂ ਫੋਟੋ ਸਟੇਟ ਕਰਕੇ ਆਪਣੇ ਘਰ ਦੇ ਵਿੱਚ ਰੱਖੀਏ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਦੱਸੀਏ ਵੀ ਸਾਡੇ ਘਰ ਜਦੋਂ ਪ੍ਰਭੂ ਸ਼੍ਰੀ ਰਾਮ ਦਾ ਮੰਦਰ ਉਦਘਾਟਨ ਹੋਇਆ ਸੀ ਤੇ ਉਸ ਲਈ ਸਾਨੂੰ ਵੀ ਸੱਦਾ ਪੱਤਰ ਆਇਆ ਸੀ ਤੇ ਜਿਹੜੇ ਅਕਸ਼ਤ ਹੋਣਗੇ ਉਹਨੂੰ ਆਪਣੇ ਤਿਜੋਰੀ ਦੇ ਵਿੱਚ ਰੱਖੀਏ। ਲਗਭਗ ਬਟਾਲੇ ਜ਼ਿਲ੍ਹੇ ਦੇ ਵਿੱਚ 5 ਲੱਖ ਘਰ ਨੇ, ਜਿਨ੍ਹਾਂ ਨੂੰ ਸਾਡੇ ਵੱਲੋਂ ਸਾਰਿਆਂ ਦੇ ਘਰ 'ਚ ਪਹੁੰਚਿਆ ਜਾਏਗਾ ਤੇ ਸੱਦਾ ਪੱਤਰ ਦਿੱਤਾ ਜਾਏਗਾ।
ਕਲਸ਼ ਲੈਣ ਲਈ ਪ੍ਰਭੂ ਰਾਮ ਦੇ ਅਯੋਧਿਆ ਵਾਸਤੇ ਅਸੀਂ ਆਪਣੇ ਮੰਦਰ ਵਿੱਚ ਹੀ ਰੱਖ ਲਿੱਤਾ ਹੈ ਔਰ ਸਾਰਿਆਂ ਨੂੰ ਨਿਮੰਤਰਣ ਕੀਤਾ ਜਾਏਗਾ ਘਰ ਘਰ ਜਾ ਕੇ ਪ੍ਰਭੂ ਰਾਮ ਦਾ ਦੀਵਾਲੀ ਵਾਂਗੂ ਮਨਾਇਆ ਜਾਏ ਦਿਨ 22 ਤਰੀਕ ਨੂੰ। ਜੈ ਸ਼੍ਰੀ ਰਾਮ।
ਅਸੀਂ ਆਪਣੇ ਇਲਾਕਾ ਤੋਂ ਸ਼ਿਵ ਦੁਰਗਾ ਮੰਦਿਰ ਤੋਂ ਆਏ ਹਾਂ, ਪ੍ਰੇਮ ਨਗਰ ਦਾਰਾਸਲਾਮ ਤੋਂ, ਤੇ ਪੂਰੀ ਸੰਗਤ ਨਾਲ, ਪੂਰੀ ਟੀਮ ਨਾਲ, ਮੰਦਿਰ ਕਮੇਟੀ ਨਾਲ ਇੱਥੋਂ ਕਲਸ਼ ਲੈ ਕੇ ਪੂਰੇ ਧੂਮਧਾਮ ਨਾਲ ਚੱਲੇ ਹਾਂ ਤੇ ਕੋਸ਼ਿਸ਼ ਕਰਾਂਗੇ ਹਰ ਘਰ ਆਪਣੇ ਇਲਾਕੇ ਦਾ ਪਹੁੰਚੀਏ ਔਰ ਹਰ ਧਰਮ ਦੇ ਨੂੰ ਸਾਕਸ਼ਾਤ ਨਿਮੰਤਰਣ ਦਈਏ ਰਾਮ ਜੀ ਵੱਲੋਂ ਤੇ 22 ਤਰੀਕ ਨੂੰ ਆਪਣੇ ਹੀ ਮੰਦਿਰ ਇਕੱਠੇ ਹੋਣ, ਉਸੇ ਦਿਨ ਉਸੇ ਮੰਦਿਰ ਤੇ ਅਯੋਧਿਆ ਮੰਨਣ, ਕੀਰਤਨ ਕਰਨ ਤੇ ਰਾਤੀ ਖੂਬ ਸਾਰੀ ਦੀਪਾਵਲੀ ਮਨਾਉਣ, ਪਟਾਕੇ ਚਲਾਉਣ, ਸਭ ਕੁਝ ਕਰਨ। ਜੈ ਸ਼੍ਰੀ ਰਾਮ।
ਅੱਜ ਦਾ ਇਹ ਕਾਰਜਕ੍ਰਮ ਸ਼ਨੀ ਦੇਵ ਮੰਦਿਰ ਦੇ ਵਿੱਚ ਧਰਮਪੁਰਾ ਕਲੋਨੀ ਰੱਖਿਆ ਗਿਆ ਹੈ। ਇਹਦਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਅਯੁੱਧਿਆ ਤੋਂ ਅਕਸ਼ਤ ਪਾਤਰ ਕਲਸ਼ ਜਿਹੜੇ ਆਏ ਦੇ ਸੀ, ਉਹਨਾਂ ਅਕਸ਼ਤਾਂ ਨੂੰ ਹੋਰ 35 ਅਕਸ਼ਤ ਕਲਸ਼ਾਂ ਦੇ ਰੂਪ ਦੇ ਵਿੱਚ ਬਦਲ ਕੇ ਤੇ ਬਟਾਲੇ ਜ਼ਿਲ੍ਹੇ ਦੇ ਵਿੱਚ, ਜਿਸ ਤਰ੍ਹਾਂ ਕਿ ਕਾਦੀਆਂ ਪੈਂਦਾ ਹੈ, ਫਤਿਹਗੜ੍ਹ ਚੂੜੀਆਂ ਹੈ, ਡੇਰਾ ਬਾਬਾ ਨਾਨਕ ਹੈ, ਸ਼੍ਰੀ ਹਰਗੋਬਿੰਦਪੁਰ ਹੈ, ਬਟਾਲੇ ਦੇ ਅੰਨੀਆਂ ਸੰਸਥਾਵਾਂ, ਮੰਦਰ ਜਿਹੜੇ ਨੇ, ਸਾਰਿਆਂ ਨੂੰ ਅੱਜ ਇੱਥੇ ਸ਼ਨੀ ਦੇ ਮੰਦਰ ਸੱਦ ਕੇ ਤੇ ਸਾਰਿਆਂ ਨੂੰ ਹਵਨ ਯੱਗ ਕਰਨ ਤੋਂ ਬਾਅਦ ਜਿਹੜੇ ਅਕਸ਼ਤ ਕਲਸ਼ ਦਿੱਤੇ ਗਏ ਨੇ। ਇਹਨੂੰ ਅਸੀਂ ਸੱਦੇ ਦੇ ਰੂਪ ਦੇ ਵਿੱਚ ਲਈਏ। ਮੇਰੀ ਤੇ ਇਹ ਬੇਨਤੀ ਹੈ ਕਿ ਜਿਹੜਾ ਇੱਕ ਇਹਦੇ ਨਾਲ ਸੱਦਾ ਪੱਤਰ ਹੈ ਤੇ ਨਾਲ ਇੱਕ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਜੋ ਮੰਦਰ ਦਾ ਚਿੱਤਰ ਹੈ, ਇਹਨੂੰ ਅਸੀਂ ਫੋਟੋ ਸਟੇਟ ਕਰਕੇ ਆਪਣੇ ਘਰ ਦੇ ਵਿੱਚ ਰੱਖੀਏ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਦੱਸੀਏ ਵੀ ਸਾਡੇ ਘਰ ਜਦੋਂ ਪ੍ਰਭੂ ਸ਼੍ਰੀ ਰਾਮ ਦਾ ਮੰਦਰ ਉਦਘਾਟਨ ਹੋਇਆ ਸੀ ਤੇ ਉਸ ਲਈ ਸਾਨੂੰ ਵੀ ਸੱਦਾ ਪੱਤਰ ਆਇਆ ਸੀ ਤੇ ਜਿਹੜੇ ਅਕਸ਼ਤ ਹੋਣਗੇ ਉਹਨੂੰ ਆਪਣੇ ਤਿਜੋਰੀ ਦੇ ਵਿੱਚ ਰੱਖੀਏ। ਲਗਭਗ ਬਟਾਲੇ ਜ਼ਿਲ੍ਹੇ ਦੇ ਵਿੱਚ 5 ਲੱਖ ਘਰ ਨੇ, ਜਿਨ੍ਹਾਂ ਨੂੰ ਸਾਡੇ ਵੱਲੋਂ ਸਾਰਿਆਂ ਦੇ ਘਰ 'ਚ ਪਹੁੰਚਿਆ ਜਾਏਗਾ ਤੇ ਸੱਦਾ ਪੱਤਰ ਦਿੱਤਾ ਜਾਏਗਾ।
ਕਲਸ਼ ਲੈਣ ਲਈ ਪ੍ਰਭੂ ਰਾਮ ਦੇ ਅਯੁੱਧਿਆ ਵਾਸਤੇ ਅਸੀਂ ਆਪਣੇ ਮੰਦਰ ਵਿੱਚ ਹੀ ਰੱਖ ਲਿੱਤਾ ਹੈ ਔਰ ਸਾਰਿਆਂ ਨੂੰ ਨਿਮੰਤਰਣ ਕੀਤਾ ਜਾਏਗਾ ਘਰ ਘਰ ਜਾ ਕੇ ਪ੍ਰਭੂ ਰਾਮ ਦਾ ਦੀਵਾਲੀ ਵਾਂਗੂ ਮਨਾਇਆ ਜਾਏ ਦਿਨ 22 ਤਰੀਕ ਨੂੰ। ਜੈ ਸ਼੍ਰੀ ਰਾਮ।
ਅਸੀਂ ਆਪਣੇ ਇਲਾਕਾ ਤੋਂ ਸ਼ਿਵ ਦੁਰਗਾ ਮੰਦਿਰ ਤੋਂ ਆਏ ਆ, ਪ੍ਰੇਮ ਨਗਰ ਦਾਰਾਸਲਾਮ ਤੋਂ, ਤੇ ਪੂਰੀ ਸੰਗਤ ਨਾਲ, ਪੂਰੀ ਟੀਮ ਨਾਲ, ਮੰਦਰ ਕਮੇਟੀ ਨਾਲ ਇੱਥੋਂ ਕਲਸ਼ ਲੈ ਕੇ ਪੂਰੇ ਧੂਮਧਾਮ ਨਾਲ ਚੱਲੇ ਆ ਤੇ ਕੋਸ਼ਿਸ਼ ਕਰਾਂਗੇ ਹਰ ਘਰ ਆਪਣੇ ਇਲਾਕੇ ਦਾ ਪਹੁੰਚੀਏ ਔਰ ਹਰ ਧਰਮ ਦੇ ਨੂੰ ਸਾਕਸ਼ਾਤ ਨਿਮੰਤਰਣ ਦਈਏ ਰਾਮ ਜੀ ਵੱਲੋਂ, ਤੇ 22 ਤਰੀਕ ਨੂੰ ਆਪਣੇ ਹੀ ਮੰਦਰ ਇਕੱਠੇ ਹੋਣ, ਉਸੇ ਦਿਨ ਉਸੇ ਮੰਦਰ ਤੇ ਅਯੋਧਿਆ ਮੰਨਣ, ਕੀਰਤਨ ਕਰਨ ਤੇ ਰਾਤੀ ਖੂਬ ਸਾਰੀ ਦੀਪਾਵਲੀ ਮਨਾਉਣ, ਪਟਾਕੇ ਚਲਾਉਣ, ਸਭ ਕੁਝ ਕਰਨ। ਜੈ ਸ਼੍ਰੀ ਰਾਮ।